ਵੀਰੋ, ਅੱਜ ਆਪਾਂ ਗੱਲ ਕਰਾਂਗੇ Operation High Jump ਤੇ। Operation High Jump ਜਿਹੜਾ ਹੈ, ਉਹ ਕੀਤਾ ਸੀਗਾ US ਦੇ ਬਹੁਤ ਹੀ ਆਲਾ ਦਰਜੇ ਦੇ ਐਡਮਿਰਲ ਸੀਗੇ ਨੇਵੀ ਦੇ, ਮਤਲਬ ਉਹਨਾਂ ਨੂੰ ਬੜਾ ਐਕਸਪੀਰੀਅੰਸ ਸੀਗਾ। ਉਹਨਾਂ ਨੇ ਮਤਲਬ ਪੋਲਰ ਟਰੈਵਲ ਕੀਤਾ ਇਹਦੇ ਥਰੂ। ਇਸ ਆਪਰੇਸ਼ਨ ਦੇ ਦੌਰਾਨ ਸੀਗਾ ਇਹ ਸੀਕ੍ਰੇਟ ਇੱਕ ਮਿਲਟਰੀ ਆਪਰੇਸ਼ਨ, ਬਟ ਕੀਤਾ ਗਿਆ ਇਹ ਐਕਸਪਲੋਰੇਸ਼ਨ ਦੀ ਆੜ ਦੇ ਵਿੱਚ। ਉਹਨਾਂ ਨੇ ਇਸ ਤਰ੍ਹਾਂ ਦੇ US naval ship ਤਿਆਰ ਕਰਾਏ ਸਪੈਸ਼ਲ, ਉਹਦੇ ਤੇ ਪੂਰੀ ਆਰਮੀ ਟਾਈਪ 5-7 ਹਜ਼ਾਰ ਜਿਹੜਾ ਹੈ ਬਕਾਇਦਾ ਤਗੜਾ ਐਨ ਕਮਾਂਡਰ ਟਾਈਪ, ਮਤਲਬ ਕਮਾਂਡੋ ਟਾਈਪ ਫੌਜੀ ਉਹਦੇ ਤੇ, ਤੇ ਉਹਦੇ ਤੇ ਬਕਾਇਦਾ ਹੈਲੀਕਾਪਟਰਸ ਕਈ, ਉਹਦੇ ਤੇ ਬਹੁਤ ਸਾਰੇ ਜਿਹੜੇ ਨੇ ਐਰੋਪਲੇਨਸ ਤਿੰਨ ਚਾਰ, ਮਤਲਬ ਸੀ ਕੈਰੀਅਰ ਜਿਹਨੂੰ ਕਹਿੰਦੇ ਉਸ ਤਰ੍ਹਾਂ ਦਾ, ਤੇ ਉਹ ਮਤਲਬ ਆਈਸ ਬ੍ਰੇਕਰ ਵੀ ਉਹਦੇ 'ਚ ਲੱਗੇ ਹੋਏ ਸੀ। ਉਹਨੇ ਜਾਣਾ ਸੀਗਾ ਨਾਰਥ ਪੋਲ, ਤੇ ਨਾਰਥ ਪੋਲ ਵੱਲ ਉਹ ਨਿਕਲੇ ਜਦੋਂ, ਤਾਂ ਉਹ ਜਿੰਨਾ ਕਹਿ ਸੋਚ ਕੇ ਗਏ ਸੀ, ਉਦੋਂ ਬੜੀ ਜਲਦੀ ਉਹਨਾਂ ਨੂੰ ਵਾਪਸ ਮੁੜ ਆਉਣਾ ਪਿਆ। ਮਤਲਬ ਉਹਨਾਂ ਨੇ ਬਹੁਤ ਕੁਝ ਐਸਾ ਦੇਖਿਆ ਤੇ ਇੱਕ ਜਗ੍ਹਾ ਉਹ ਜਦੋਂ ਪਹੁੰਚ ਗਏ ਐਂਟਾਰਟਿਕਾ ਦੇ ਲਾ ਲਓ ਏਰੀਏ ਦੇ ਵਿੱਚ ਜਾਂ ਨਾਰਥ ਪੋਲਰ ਰੀਜਨ ਦੇ ਵਿੱਚ ਲਾ ਲਓ, ਹੈ ਨਾ, ਐਗਜ਼ੈਕਟਲੀ ਜਿਹੜਾ ਹੈਗਾ ਆਪਾਂ ਕਹਿ ਨਹੀਂ ਸਕਦੇ ਕਿ ਵੀ ਐਂਟਾਰਟਿਕਾ ਵਾਲਾ ਜ਼ਿਆਦਾ ਉਹ ਉੱਧਰ ਨੂੰ ਪੈਂਦਾ ਜਾਂ ਨਾਰਥ ਪੋਲ ਜ਼ਿਆਦਾ ਪੈਂਦਾ, ਕਿਉਂਕਿ ਐਗਜ਼ੈਕਟ ਨਹੀਂ ਪਤਾ, ਉਹ ਪੋਲਰ ਚੇਂਜ ਹੁੰਦੇ ਰਹਿੰਦੇ ਨੇ ਥੋੜ੍ਹੇ ਬਹੁਤ, ਮਤਲਬ ਉਹ ਐਂਟਾਰਟਿਕਾ ਵਾਲੀ ਸਾਈਡ ਨੂੰ। ਤਾਂ ਉਹ ਉਸ ਪੋਲ ਦੇ ਉੱਤੇ ਜਿਹੜਾ ਜਾ ਕੇ ਉਹਨਾਂ ਨੇ ਬਹੁਤ ਕੁਝ ਰਹੱਸਮਈ ਦੇਖਿਆ। ਈਵਨ ਉਹਨਾਂ ਨੇ ਇਹ ਤੱਕ ਦੱਸਿਆ ਕਿ ਵੀ ਜਿਹੜਾ ਅੱਗੇ ਲਸ਼ ਗ੍ਰੀਨ ਨੇ ਆਪਣੇ ਵਾਂਗੂ, ਈਵਨ ਇੱਥੇ ਨਾਲੋਂ ਵੀ ਹਲਕਾ ਜਿਹਾ 1-2 ਡਿਗਰੀ ਟੈਂਪਰੇਚਰ ਵੱਧ ਹੈ ਉੱਥੇ, ਐਨ ਮੈਦਾਨੀ ਏਰੀਆ ਅੱਗੇ ਜਾ ਕੇ, ਮਤਲਬ ਐਂਟਾਰਟਿਕਾ ਪਾਰ ਦੀ ਦੁਨੀਆ ਉਹਨਾਂ ਨੇ ਪੂਰੀ ਦੇਖੀ। ਯਾਨੀ ਉਹਨਾਂ ਨੇ ਨਾ ਇੱਕ ਉੱਥੇ ਮਿਨੀ ਅਮਰੀਕਾ ਨਾਮ ਦਾ ਆਈਲੈਂਡ ਜਾਂ ਇੱਕ ਮੰਨ ਕੇ ਉਹਦੇ ਤੇ ਖੜਾ ਕੇ ਆਪਣੇ ਜਹਾਜ਼ ਉੱਥੇ ਤੋਂ ਸ਼ੁਰੂ ਕੀਤੀ, ਤੇ ਉਹਨਾਂ ਨੂੰ ਜਿਹੜੇ ਉਹ ਐਕਚੁਅਲ ਏਲੀਅਨਸ ਜਿਹੜੇ ਉਹਨਾਂ ਦੀ ਟੈਕਨੋਲੋਜੀ ਦੇ ਜਿਹੜੇ ਸਪੇਸ ਵਹੀਕਲਸ ਨੇ, ਉਹਨਾਂ ਨਾਲ ਉਹਨਾਂ ਨੇ ਇਹਨਾਂ ਨੂੰ ਮਤਲਬ ਇੱਕ ਤਰ੍ਹਾਂ ਨਾਲ ਰਿਟੇਨ ਕਰ ਲਿਆ, ਮੈਗਨੈਟਿਕ ਵੇਵਸ ਛੱਡ ਕੇ ਕਿ ਹਵਾ ਦੇ ਵਿੱਚ ਹੀ ਤੂੰ ਇੱਥੇ ਲੈਂਡ ਕਰ। ਇਹਨਾਂ ਨੂੰ ਲੈ ਕੇ ਗਏ, ਦਿਖਾਈ ਉਹਨਾਂ ਨੇ ਆਪਣੀ ਦੁਨੀਆ। ਤਾਂ ਉਹਨਾਂ ਨੇ ਆ ਕੇ ਚਿੱਲੀ ਦੇ ਵਿੱਚ ਨਾ ਕਾਨਫਰੰਸ ਕੀਤੀ, ਤਾਂ US government ਨੇ ਉਹਨੂੰ ਦਬਕਾ ਲਾਇਆ ਵੀ ਸਾਰੇ ਪੈਨਸ਼ਨਰੀ ਬੈਨੀਫਿਟ ਬੰਦ ਕਰ ਦਾਂਗੇ, ਚੁੱਪ ਚੁੱਪ ਵੱਟ ਲਓ ਪੂਰੀ। ਮਤਲਬ ਉਹ ਤਾਂ ਆਪਾਂ ਨੂੰ ਐਂ ਕਿਹਾ ਜਾਂਦਾ ਨਾ ਵੀ ਉਸ ਤੋਂ ਅੱਗੇ ਕੋਈ ਦੁਨੀਆ ਹੈ ਹੀ ਨਹੀਂ ਗੀ ਜਿਹੜੀ ਉਹ ਤੋਂ ਐਂਟਾਰਟਿਕਾ ਤੋਂ ਅੱਗੇ। ਸੋ ਉਹ ਸਾਰੀ ਗੱਲ ਔਨ ਰਿਕਾਰਡ ਉਹਨਾਂ ਨੇ ਚਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਹਿਤੀ ਸੀ ਇੱਕ ਵਾਰ। ਤਾਂ ਇਹਨਾਂ ਨੇ ਦਬਕਾ ਲਾਇਆ, ਉਹਨਾਂ ਨੂੰ ਚੁੱਪ ਕਰਾਇਆ, ਤੇ ਉਹ ਬਹੁਤ ਦੇਰ ਬਾਅਦ ਉਹਨਾਂ ਆਪਣੇ ਬੱਚਿਆਂ ਨੂੰ ਵੀ, ਉਹਨਾਂ ਦੇ ਬੱਚੇ ਵੀ ਮਤਲਬ ਬਕਾਇਦਾ ਜਿਹੜੇ ਨੇ ਉਹ ਸਿਵਿਲੀਅਨ ਨਹੀਂ ਹੈਗੇ, ਮਤਲਬ ਕਿ ਉਹ ਡਿਫੈਂਸ ਦੇ ਵਿੱਚ ਹੀ ਕਿਸੇ ਡਿਪਾਰਟਮੈਂਟ ਦੇ ਵਿੱਚ ਨੇ, ਉਹਨਾਂ ਨੂੰ ਦੇ ਕੇ ਗਏ। ਉਹਨਾਂ ਨੇ ਹੌਲੀ ਹੌਲੀ ਕੁਝ ਇਨਫੋਰਮੇਸ਼ਨਸ ਜਿਹੜੀਆਂ ਨੇ ਲੀਕ ਕੀਤੀਆਂ ਲਾ ਲਓ ਪ੍ਰੂਫ ਦੇ ਤੌਰ ਤੇ, ਉਹ ਹੈਗੀਆਂ ਨੇ ਸਾਰੇ ਕਿਤੇ।
ਤੇ ਉਹ ਡਾਕੂਮੈਂਟੇਸ਼ਨਸ ਵੀ ਨੇ ਉਹਦੀਆਂ, ਉਹਦੇ ਬੇਸ 'ਤੇ ਬੁੱਕਸ ਵਗੈਰਾ ਲਿਖੀਆਂ ਹੋਈਆਂ ਨੇ ਜਿਹੜੇ ਬੜੇ ਬੜੇ UFO researchers ਨੇ ਨਾ, ਯੂਫੋਲੋਜਿਸਟਸ ਕਹਿ ਦਿੰਦੇ ਇਹਨਾਂ ਨੂੰ, ਉਹਨਾਂ ਨੇ ਲਿਖੀਆਂ ਨੇ, ਜਾਂ ਜਿਹੜੇ ਇਹ ਹੋਰ ਸਿਵਲਾਈਜੇਸ਼ਨਸ ਦੇ ਉੱਤੇ ਕਰਦੇ ਨੇ, ਏਂਸ਼ੀਅੰਟ ਸਿਵਲਾਈਜੇਸ਼ਨਸ ਦੇ ਉੱਤੇ ਕਰਦੇ ਨੇ ਲੋਕ ਰਿਸਰਚ। ਦੁਨੀਆ ਦੇ ਵਿੱਚ ਟੈਰਾਫਾਰਮਿੰਗ ਇੱਕ ਚੀਜ਼ ਨਾ, ਟੈਰਾਫਾਰਮਿੰਗ ਕਿ ਇਹ ਦੁਨੀਆ ਨੂੰ ਕੋਈ ਮਤਲਬ ਜਿਹੜੀ ਉਥਲ ਪੁਥਲ ਆਪਣੇ ਆਪ ਹੋ ਰਹੀ ਹੈ ਜਾਂ ਕੋਈ ਇਹਨੂੰ ਡਿਜ਼ਾਈਨ ਕਰ ਰਿਹਾ ਉਸ ਢੰਗ ਨਾਲ ਕੌਣ ਕਰ, ਇਹਦੇ 'ਤੇ ਮਤਲਬ ਲੇਟੈਸਟ ਰਿਸਰਚਸ ਚੱਲ ਰਹੀਆਂ ਨੇ। ਇਹਦੇ 'ਤੇ ਹਜੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਕੋਈ ਬੰਦਾ ਦੇ ਪਾ ਰਿਹਾ। ਬਟ ਇਹ ਐਂਟਾਰਟਿਕਾ ਪਾਰ ਸਿਵਲਾਈਜੇਸ਼ਨਸ ਨੇ, ਇਹ ਬਿਲਕੁਲ ਇਹ ਆਲਰੇਡੀ ਬਹੁਤ ਸਾਰੇ 30-30 ਹਜ਼ਾਰ ਸਾਲ ਪੁਰਾਣੇ ਜਿਹੜੇ ਨੇ ਉਹ ਨੇ ਮੈਨੂਸਕ੍ਰਿਪਟਸ ਨੇ, ਜਿਹੜੇ ਸਿਵਲਾਈਜੇਸ਼ਨਸ ਦੇ ਰਿਕਾਰਡਸ ਨੇ, ਉਹਨਾਂ ਦੇ ਵਿੱਚ ਲਿਖਿਆ ਹੋਇਆ ਮਿਲਦਾ ਵੀ ਉੱਧਰ ਇਸ ਤਰ੍ਹਾਂ ਦੀਆਂ ਸੰਸਾਰ ਨੇ, ਕਿੰਨੀਆਂ ਲੇਅਰਸ ਨੇ ਧਰਤੀ ਦੀਆਂ, ਬੜਾ ਸੋਹਣਾ ਨਾਵਾਹੂ ਪੀਪਲ ਨੇ ਉਹਨੂੰ, ਉਹੇ ਜਿਹੇ ਟਰਾਈਬਲ ਲੋਕ ਜਿਨ੍ਹਾਂ ਨੂੰ ਇੱਥੇ 10-10 ਹਜ਼ਾਰ ਸਾਲ ਵਾਂਗੂ ਹੋ ਗਏ ਹੈ ਨਾ, ਸੈਂਟੀਨਲ ਕਬੀਲੇ ਇੰਡੀਆ ਦੇ ਅੰਡਾਮਾਨ ਨਿਕੋਬਾਰ ਨੇੜੇ, ਉਹ ਸਾਰੇ ਇਹੋ ਜਿਹੇ ਰਾਜ਼ ਜਾਣਦੇ ਨੇ, ਉਹ ਤਾਂ ਹੀ ਆਪਣੇ ਸੰਸਾਰ ਨਾਲ ਵਰਤਦੇ ਨਹੀਂ। ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਟਰਾਈਬਲਸ ਨੇ ਜਿਹੜੇ ਜਾਂ ਟਾਪੂਆਂ 'ਤੇ ਰਹਿੰਦੇ ਨੇ, ਆਈਲੈਂਡਸ 'ਤੇ ਰਹਿੰਦੇ ਨੇ, ਜਿਹੜੇ ਵਰਤਦੇ ਨਹੀਂ ਆਪਣੀ ਸਿਵਲਾਈਜੇਸ਼ਨ ਨਾਲ 6000 ਸਾਲੀ ਨਾਲ, ਹੈ ਨਾ। ਇਹ ਆਪਾਂ ਸਾਰੇ ਚਾਹੇ ਆਪਸ ਜਿੰਨੇ ਮਰਜ਼ੀ ਕੰਟਰੀ ਆ, ਬਟ ਆਪਾਂ ਇੱਕ ਅਲੱਗ ਹੀ ਤਰ੍ਹਾਂ ਦੀ ਸਿਵਲਾਈਜੇਸ਼ਨ ਆ, ਆਪਣਾ ਇੱਕ ਅਲੱਗ ਹੀ ਜਿਹੜਾ ਫਿਜ਼ੀਕਲ ਦਾਇਰਾ ਬਣਾ ਕੇ ਛੱਡਿਆ ਹੋਇਆ। Operation High Jump ਜਿਹੜਾ ਹੈਗਾ ਉਸ ਚੀਜ਼ ਦੀ ਤਲਾਸ਼ ਦੇ ਲਈ ਸੀਗਾ ਤੇ ਉਹਨਾਂ ਨੇ ਬਹੁਤ ਕੁਛ ਜਿਹੜਾ ਮਤਲਬ ਕਿ ਧਰਤੀ ਦੀਆਂ ਹੱਦਾਂ ਕਿੱਥੇ ਤੱਕ ਨੇ, ਐਂਟਾਰਟਿਕਾ ਟਰੀਟੀ ਇਹਨਾਂ ਦੀ ਲਾਸਟ ਹੱਦ ਆ ਆਪਣੀ ਸੱਭਿਅਤਾ ਵਾਲੇ, ਜਿਹੜੇ 6000 ਸਾਲ ਕਹਿੰਦੇ ਨੇ ਧਰਮਾਂ ਨੂੰ ਉਹ ਸ਼ੁਰੂ ਹੋਏ ਨੂੰ ਹੋ ਗਏ ਨਾ, ਵੀ ਇਹ ਜਿਹੜੇ ਸਮੈਟਿਕ ਰਿਲੀਜਨਸ ਜਿਵੇਂ ਲਾ ਲਓ ਵੀ ਕਿ ਮੇਜਰ ਚਰਚ ਦੇ ਜਾਂ ਵੈਟੀਕਨ ਦੇ ਵੀ ਉੱਦਾਂ ਦੇ ਹੀ ਨੇ ਨੈਰੇਟਿਵਸ। ਤਾਂ ਉਹ ਵਾਲੀ ਜਿਹੜੀ 6000 ਸਾਲੀ ਸੱਭਿਅਤਾ, ਉਹਦੀ ਬਹੁਤ ਸਾਰੀਆਂ ਗੱਲਾਂ ਨੂੰ ਜਿਹੜਾ ਹੈਗਾ ਉਹਦੇ ਬਾਰੇ ਜਿਹੜੀਆਂ ਇਹਦੇ ਨਾਲ ਐਕਸਪਲੋਰੇਸ਼ਨ ਕਰਕੇ ਸਪੋਰਟ ਮਿਲੀ ਹੈ ਕੁਛ ਚੀਜ਼ਾਂ ਨੂੰ ਉਹਨਾਂ ਦੀਆਂ ਨੂੰ, ਕੁਛ ਚੀਜ਼ਾਂ ਉਹਨਾਂ ਨੇ ਛੁਪਾਈਆਂ ਨੇ ਜਿਹੜੀਆਂ ਦੁਨੀਆ ਤੋਂ। ਇਹ ਆਪਰੇਸ਼ਨ ਜਿਹੜਾ ਹਾਈ ਜੰਪ ਹੈ, ਇਹਦੀ ਬਹੁਤ ਇੰਪੋਰਟੈਂਸ ਹੈ। ਮਤਲਬ ਕਿਹਾ ਜਾਂਦਾ ਵੀ ਕਈ ਵਾਰੀ ਇਹਨਾਂ ਦੇ ਨੂੰ ਬਹੁਤ ਡਿਫੈਂਸ ਵਾਈਜ਼ ਵੀ ਉਹਨਾਂ ਦੀ ਟੈਕਨੋਲੋਜੀ ਕੰਨੀ ਇਹ ਦੇਖਦੇ ਹੀ ਰਹਿ ਗਏ, ਦੇਖਦੇ ਹੀ ਰਹਿ ਗਏ ਉਹਨਾਂ ਦੀ ਟੈਕਨੋਲੋਜੀ ਕੰਨੀ, ਇੰਨੀ ਐਡਵਾਂਸਡ ਟੈਕਨੋਲੋਜੀ ਉਹਨਾਂ ਦੀ ਜਿਹੜੀਆਂ ਐਂਟਾਰਟਿਕਾ ਪਾਰ ਸਿਵਲਾਈਜੇਸ਼ਨਸ ਨੇ। ਈਵਨ ਉਹਨਾਂ ਨੇ ਇਹਨਾਂ ਨੂੰ ਆਪਣੇ ਉਹ ਦਿਖਾਏ ਵੀ ਅੰਦਰ ਜਿਹੜੇ ਕਿਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਸੋਰਸਿਸ ਨੇ ਅਲੱਗ ਤਰ੍ਹਾਂ ਦੇ, ਜਿਵੇਂ ਆਪਣਾ ਸੂਰਜ ਹੈ ਇਸ ਤਰ੍ਹਾਂ ਦੇ ਉਹਨਾਂ ਦੇ ਐਨਰਜੀ ਦੇ ਸੋਰਸਿਸ ਨੇ ਬਕਾਇਦਾ ਕਿ ਏਂਸ਼ੀਅੰਟ ਕੇਵਸ ਦੇ ਵਿੱਚ ਰਹਿ ਰਹੇ ਨੇ, ਬਹੁਤ ਬਹੁਤ ਕੇਵਸ ਵੀ ਇੰਨੀਆਂ ਉੱਚੀਆਂ, ਮਤਲਬ ਕਿ ਪਤਾ ਲੱਗਦਾ ਵੀ ਹਾਂ ਇਹਦਾ ਆਪਣਾ ਹੀ ਇੱਕ ਅਲੱਗ ਸਕਾਈ ਹੈ ਉਹ ਕੇਵਸ ਦਾ ਹੀ, ਮਤਲਬ ਉਹਦੇ ਅੰਦਰ ਇੰਨੇ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਉਹ ਨੇ ਬੂਟੇ, ਵੈਜੀਟੇਸ਼ਨ, ਪ੍ਰਾਣੀ ਬਹੁਤ ਜ਼ਿਆਦਾ ਮਤਲਬ ਜਿਹੜੇ ਇੱਥੇ ਨਾਲੋਂ ਵੱਖਰੇ ਨੇ। ਫਰੂਟਾਂ ਦਾ ਸਾਈਜ਼ ਵੱਡਾ ਉੱਥੇ, ਜਿਹੜੀ ਜਿਵੇਂ ਆਪਣੇ ਉਰੇ ਲਾਲ ਲਾਲ ਜਿਹੀ ਐਨਰਜੀ ਹੁੰਦੀ ਹੈ, ਸੂਰਜ ਦਾ ਪ੍ਰਕਾਸ਼ ਹੁੰਦਾ, ਉੱਥੇ ਥੋੜ੍ਹਾ ਹੋਰ ਤਰ੍ਹਾਂ ਦਾ, ਮਤਲਬ ਇਸ ਤੋਂ ਡਿਮ ਜਿਹੜਾ ਬਲੂਇਸ਼ ਕਲਰ ਦਾ ਤੇ ਆਲੇ ਦੁਆਲੇ ਸਮੋਕੀ ਜਾਂ ਥੋੜ੍ਹਾ ਜਿਹਾ ਜਿਵੇਂ ਧੁੰਦ ਪਈ ਹੁੰਦੀ ਹੈ ਨਾ, ਉਸ ਤਰ੍ਹਾਂ ਦਾ। ਸੋ ਇਹ ਜਿਹੜਾ ਹੈਗਾ Operation High Jump ਦੀ ਗੱਲ ਹੈ। ਤੇ ਸਾਰੇ ਵੀਰ ਵੱਧ ਤੋਂ ਵੱਧ ਪਿਆਰ ਕਰੋ, ਜੁੜੋ, ਹੋਰ ਵੀਰਾਂ ਨੂੰ ਜੋੜੋ ਪਲੀਜ਼, ਠੀਕ ਹੈ। ਤਾਂ ਆਪਾਂ ਇਹਦੇ ਤੇ ਗੱਲ ਕਰੀਏ ਤੇ ਹੋਰ ਆਪਾਂ ਇਹਦੇ ਤੇ ਜਿਹੜੀ ਹੈ ਰਿਸਰਚ ਲੰਮੀ ਕਰਕੇ ਲੰਮੀਆਂ ਵੀਡੀਓਜ਼ ਪਾ ਸਕੀਏ। ਫੀਡਬੈਕ ਦਿੰਦੇ ਰਹਿਣਾ। Thanks ਸਾਰੇ ਵੀਰਾਂ ਦਾ, ਤੁਹਾਡੀ ਸਪੋਰਟ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੋ, ਸ਼ੁਕਰੀਆ।